ਗੁਰਮਤਿ ਸਮਾਗਮ ਹੋਇਆ, ਜਿਸ ਦੌਰਾਨ ਸਰਦਾਰ ਲੱਛਮਣ ਸਿੰਘ ਧਾਰੋਵਾਲ ਸਟੇਜ ਸੈਕਟਰੀ ਦੀ ਸੇਵਾ ਨਿਭਾ ਰਹੇ ਨੇ। ਇੱਕ ਛੋਟਾ ਜਿਹਾ ਬੱਚਾ ਆ ਕੇ ਸਰਦਾਰ ਲੱਛਮਣ ਸਿੰਘ ਧਾਰੋਵਾਲ ਨੂੰ ਆਖਦਾ ਹੈ ਕਿ ਮੈਨੂੰ ਕੁਝ ਸਮਾਂ ਮਿਲ ਸਕਦਾ ਹੈ, ਮੈਂ ਇੱਕ ਸ਼ਬਦ ਗਾਇਨ ਕਰਨਾ ਹੈ। ਸਰਦਾਰ ਲੱਛਮਣ ਸਿੰਘ ਧਾਰੋਵਾਲ ਉਹਨਾਂ ਹੌਸਲਾ ਅਫਜ਼ਾਈ ਕਰਦੇ ਆਖਿਆ ਵੀ ਜ਼ਰੂਰ, ਬਿਲਕੁਲ ਗਾਉਣਾ ਚਾਹੀਦਾ ਤੁਹਾਨੂੰ। ਤਾਂ ਇਹ ਬੱਚਾ ਜਦੋਂ ਸਟੇਜ ਉੱਤੇ ਚੜ੍ਹ ਕੇ ਸ਼ਬਦ ਗਾ ਰਿਹਾ ਹੈ ਨਾ, ਇਹ ਗਾਉਂਦਿਆਂ ਗਾਉਂਦਿਆਂ ਇੰਨਾ ਕੁ ਭਿੱਜ ਗਿਆ, ਇਹਦੀਆਂ ਅੱਖਾਂ ਭਰ ਆਈਆਂ ਤੇ ਧਾਹਾਂ ਮਾਰ ਕੇ ਰੋਣ ਲੱਗ ਪਿਆ ਸਟੇਜ ਦੇ ਉੱਤੇ। ਤਾਂ ਸਰਦਾਰ ਲੱਛਮਣ ਸਿੰਘ ਧਾਰੋਵਾਲ ਉਹਨਾਂ ਆ ਕੇ ਇਸ ਬੱਚੇ ਨੂੰ ਆਪਣੀ ਗੋਦ ਵਿੱਚ ਚੁੱਕ ਲਿਆ ਵੀ ਪੁੱਤ ਵੇ, ਕਿਉਂ ਰੋਂਦਾ? ਤੈਨੂੰ ਤੇਰੇ ਮਾਂ-ਬਾਪ ਦੀ ਯਾਦ ਆਉਂਦੀ ਹੈ? ਕਿਸੇ ਦੀ ਯਾਦ ਆਉਂਦੀ ਹੈ ਤੈਨੂੰ? ਤੇਰੀ ਮਾਂ ਸੁਭਾਗੀ, ਤੇਰਾ ਪਿਓ ਸੁਭਾਗਾ, ਜਿਹਨੇ ਇੰਨੇ ਸੋਹਣੇ ਤੈਨੂੰ ਸੰਸਕਾਰ ਦਿੱਤੇ ਨੇ। ਇਹ ਬੱਚਾ ਹੋਰ ਉੱਚੀ ਰੋਣ ਲੱਗ ਪਿਆ ਤੇ ਰੋਂਦਿਆਂ ਹੋਇਆਂ ਕਹਿਣ ਲੱਗਾ, ਮੇਰੀ ਮਾਂ ਸੁਭਾਗੀ, ਮੇਰਾ ਪਿਓ ਸੁਭਾਗਾ ਬਾਅਦ ਵਿੱਚ ਹੋਣਗੇ, ਉਹ ਤਾਂ ਇਸ ਸੰਸਾਰ ਤੇ ਹੈ ਹੀ ਨਹੀਂ, ਮੈਂ ਤੇ ਅਨਾਥ ਹਾਂ, ਮੇਰਾ ਕੋਈ ਨਹੀਂ ਹੈ ਸੰਸਾਰ ਦੇ ਉੱਤੇ। ਅੱਜ ਜਿੱਥੇ ਐਵੇਂ ਦੇ ਸਮਾਗਮ ਹੁੰਦੇ ਨੇ, ਮੈਂ ਜਾਨਾ ਤੇ ਸਮਾਂ ਮੰਗ ਕੇ ਇੱਕ ਅੱਧਾ ਸ਼ਬਦ ਪੜ੍ਹਦਾ ਹਾਂ, ਬਹੁਤ ਸਾਰੇ ਲੋਕ ਪਿਆਰ ਦਿੰਦੇ ਨੇ, ਭੇਟਾਵਾਂ ਦਿੰਦੇ ਨੇ। ਸਰਦਾਰ ਲੱਛਮਣ ਸਿੰਘ ਧਾਰੋਵਾਲ ਉਹਨਾਂ ਸਟੇਜ ਦੇ ਉੱਤੋਂ ਖੜ ਕੇ ਖੜੋ ਕੇ ਸੰਗਤ ਦੇ ਚਰਨਾਂ ਵਿੱਚ ਬੇਨਤੀ ਕੀਤੀ ਤੇ ਆਖਦੇ ਨੇ, ਸਾਧ ਸੰਗਤ ਜੀ, ਮੈਂ ਗੁਰੂ ਨਾਨਕ ਦਾ ਸਦਾ ਸ਼ੁਕਰਗੁਜ਼ਾਰ ਹਾਂ। ਸੱਚੇ ਪਾਤਸ਼ਾਹ ਨੇ ਬੜਾ ਕੁਝ ਬਖਸ਼ਿਆ ਏ। ਮੇਰੇ ਘਰ ਦੇ ਅੰਦਰ ਕੋਈ ਸੰਤਾਨ ਨਹੀਂ ਸੀ, ਮੈਂ ਅੱਜ ਤੱਕ ਕੋਈ ਮਿਹਣਾ ਤੇ ਸ਼ਿਕਵਾ ਨਹੀਂ ਮਾਰਿਆ, ਪਰ ਹੇ ਗੁਰੂ ਨਾਨਕ ਸਾਹਿਬ ਮਹਾਰਾਜ, ਤੁਹਾਡਾ ਦਰਬਾਰ ਕਿੱਡਾ ਧੰਨ ਹੈ ਸਤਿਗੁਰੂ, ਤੁਸੀਂ ਇੱਕ ਪਲਿਆ ਪਲਾਇਆ ਪੁੱਤ ਮੇਰੀ ਝੋਲੀ ਵਿੱਚ ਪਾ ਦਿੱਤਾ। ਕਹਿਣ ਲੱਗੇ, ਪੁੱਤ ਅੱਜ ਤੋਂ ਤੂੰ ਕਿਸੇ ਨੂੰ ਨਹੀਂ ਆਖਣਾ ਵੀ ਮੇਰੇ ਮਾਂ-ਬਾਪ ਨਹੀਂ, ਮੈਂ ਨਹੀਂ ਆਖਣਾ ਵੀ ਮੇਰੇ ਘਰ ਕੋਈ ਔਲਾਦ ਨਹੀਂ ਹੈ। ਤੇ ਉਹ ਬੱਚਾ ਕਹਿਣ ਲੱਗਾ, ਜੀ ਮੈਂ ਅਖੌਤੀ ਨੀਵੀਂ ਜਾਤ ਦੇ ਵਿੱਚੋਂ ਆ। ਸਰਦਾਰ ਲੱਛਮਣ ਸਿੰਘ ਧਾਰੋਵਾਲ ਕਹਿਣ ਲੱਗੇ, ਪੁੱਤ ਆਪਾਂ ਇੱਕੋ ਹੀ ਜਾਤ ਦੇ ਆ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਆਪਾਂ ਗੁਰੂ ਦੇ ਸਿੱਖ ਆਪਾਂ ਖਾਲਸੇ ਆ, ਆਪਾਂ ਸਿੰਘ ਆ ਗੁਰੂ ਦੇ। ਤੇ ਇਸ ਬੱਚੇ ਨੂੰ, ਇਹਦਾ ਨਾਮ ਹੈ ਸਰਦਾਰ ਮੰਗਲ ਸਿੰਘ, ਇਹਨੂੰ ਆਪਣੇ ਘਰ ਦੇ ਅੰਦਰ ਲੈ ਗਏ ਨੇ ਸਰਦਾਰ ਲੱਛਮਣ ਸਿੰਘ ਧਾਰੋਵਾਲ। ਇਸ ਘਰ ਦੇ ਅੰਦਰ ਇਹ ਬੱਚਾ ਪਲਿਆ, ਖੇਡਿਆ, ਜਵਾਨੀ ਗੁਜ਼ਾਰੀ ਤੇ ਜਦੋਂ ਚੜ੍ਹਦੀ ਜਵਾਨੀ ਵਿੱਚ ਆਇਆ ਤੇ ਇਹਦਾ ਵਿਆਹ ਕੀਤਾ ਗਿਆ। ਕਹਿੰਦੇ ਵਿਆਹ ਕੇ ਹਲੇ ਬਰਾਤ ਘਰ ਹੀ ਪਹੁੰਚੀ ਸੀ। ਦੱਸਦੇ ਨੇ ਇਹ ਤੋਂ ਪਹਿਲਾਂ ਦੀ ਘਟਨਾ ਵੀ ਇਹਨਾਂ ਦੇ ਨਾਮ ਨਾਲ ਕਿਰਪਾਨ ਬਹਾਦਰ ਸ਼ਬਦ ਜੁੜਦਾ, ਕਿਵੇਂ ਜੁੜਿਆ।
ਸਰਦਾਰ ਮੰਗਲ ਸਿੰਘ ਹੁਣੀ ਫੌਜ ਦੇ ਵਿੱਚ ਭਰਤੀ ਹੋਏ ਤੇ ਜਦੋਂ ਫੌਜ 'ਚ ਭਰਤੀ ਹੋਏ, ਇਹਨਾਂ ਅੰਮ੍ਰਿਤ ਛਕਿਆ ਸੀ ਗੁਰੂ ਵਾਲਾ ਤੇ ਸ਼੍ਰੀ ਸਾਹਿਬ ਪਹਿਨਦੇ ਸਨ। ਇਹਨਾਂ ਉਹ ਸ਼੍ਰੀ ਸਾਹਿਬ ਆਪਣੀ ਵਰਦੀ ਦੇ ਥੱਲਿਓਂ ਪਾਉਣੀ। ਇੱਕ ਦਿਨ ਅੰਗਰੇਜ਼ ਅਫਸਰ ਪੁੱਛਦਾ ਹੈ ਕਿ ਵੀ ਇਹ ਤੂੰ ਸ਼੍ਰੀ ਸਾਹਿਬ ਕਿਉਂ ਪਾਈ ਹੋਈ ਹੈ? ਉਹ ਕਹਿਣ ਲੱਗਾ, ਜੀ ਮੈਂ ਗੁਰੂ ਵਾਲਾ ਅੰਮ੍ਰਿਤ ਛਕਿਆ ਹੋਇਆ, ਮੈਂ ਖੰਡੇ ਬਾਟੇ ਦੀ ਪਾਹੁਲ ਲਈ ਹੋਈ ਹੈ, ਇਹ ਸਾਡੀ ਵਰਦੀ ਦਾ ਹਿੱਸਾ ਹੈ, ਲਾਜ਼ਮੀ ਹੈ, ਜ਼ਰੂਰੀ ਹੈ। ਤਦੋਂ ਅਫਸਰ ਜਾ ਕੇ ਫੌਜ ਦੇ ਗ੍ਰੰਥੀ ਸਿੰਘ ਨਾਲ ਗੱਲਬਾਤ ਕਰਦਾ ਏ। ਉਹ ਸਰਕਾਰਾਂ ਦਾ ਪਿੱਠੂ ਸੀ। ਉਹ ਕਹਿਣ ਲੱਗਾ ਵੀ ਇਹ ਐਵੇਂ ਮਾਰਦਾ ਹੈ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ ਜੇ ਕਿਰਪਾਨ ਵੱਖ ਵੀ ਕਰ ਦਈਏ, ਇਹ ਏਡੀ ਵੱਡੀ ਗੱਲ ਨਹੀਂ ਹੈ। ਤਾਂ ਕਹਿੰਦੇ ਸਰਦਾਰ ਮੰਗਲ ਸਿੰਘ ਨੂੰ ਛੇ ਮਹੀਨਿਆਂ ਦੀ ਕੈਦ ਦਿੱਤੀ ਗਈ, ਕੈਦੀ ਕੀਤਾ ਗਿਆ, ਉਹਨਾਂ ਨੂੰ ਸਜ਼ਾ ਸੁਣਾਈ ਗਈ ਤੇ ਫੌਜ ਵਿੱਚੋਂ ਉਹਨਾਂ ਨੂੰ ਕੱਢ ਦਿੱਤਾ ਗਿਆ। ਉਸੇ ਦੌਰਾਨ ਫਿਰ ਉਹਨਾਂ ਨੂੰ ਸਰਦਾਰ ਮੰਗਲ ਸਿੰਘ ਕਿਰਪਾਨ ਬਹਾਦਰ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਸੀ, ਕਿਉਂਕਿ ਇਹਨਾਂ ਨੇ ਆਪਣੀ ਕਿਰਪਾਨ ਨਹੀਂ ਸੀ ਛੱਡੀ। ਫਿਰ ਸਰਦਾਰ ਮੰਗਲ ਸਿੰਘ ਉਹਨਾਂ ਦਾ ਵਿਆਹ ਹੋਇਆ। ਹਲੇ ਬਰਾਤ ਦਰਵਾਜ਼ੇ ਤੇ ਪਹੁੰਚੀ ਸੀ ਕਿ ਸਰਦਾਰ ਲੱਛਮਣ ਸਿੰਘ ਧਾਰੋਵਾਲ ਉਹਨਾਂ ਨੂੰ ਪਤਾ ਲੱਗਦਾ ਹੈ ਵੀ ਨਨਕਾਣਾ ਸਾਹਿਬ ਦੀ ਧਰਤੀ ਉੱਤੇ ਇਹ ਕੁਝ ਵਾਪਰਿਆ ਹੈ। ਤਾਂ ਉਹਨਾਂ ਉਸੇ ਸਮੇਂ ਆਖਿਆ ਵੀ ਪੁੱਤਰ, ਤੁਸੀਂ ਹੁਣ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਸੰਭਾਲਣੀਆਂ ਨੇ, ਪੰਥ ਉੱਤੇ ਅੱਜ ਭੀੜਾ ਪਈ ਹੈ, ਗੁਰੂ ਨਾਨਕ ਦੇ ਘਰ ਨੂੰ ਮੇਰੀ ਲੋੜ ਹੈ, ਮੈਨੂੰ ਜਾਣਾ ਚਾਹੀਦਾ ਪੁੱਤਰ, ਹੋ ਸਕਦਾ ਮੈਂ ਮੁੜ ਕੇ ਨਾ ਆਵਾਂ। ਤਦੋਂ ਸਰਦਾਰ ਮੰਗਲ ਸਿੰਘ ਆਖਣ ਲੱਗੇ, ਪਿਤਾ ਜੀ, ਮੈਂ ਤੁਹਾਨੂੰ ਪਹਿਲਾਂ ਆਖਿਆ ਸੀ ਕਿ ਤੁਸੀਂ ਮੈਨੂੰ ਗੁਰੂ ਨਾਨਕ ਦੇ ਘਰ ਵਿੱਚੋਂ ਮੰਗਿਆ ਏ, ਅੱਜ ਉਸ ਘਰ ਤੇ ਕੋਈ ਬਿਪਤਾ ਪਈ ਹੋਵੇ, ਭੀੜਾ ਪਈ ਹੋਵੇ, ਮੈਂ ਪਿੱਛੇ ਨਹੀਂ ਰਹਿ ਸਕਦਾ। ਉਸ ਮੇਰੇ ਸੱਸ ਸਹੁਰਾ ਵੀ ਨਾਲੇ ਨੇ ਤੇ ਘਰ ਵਾਲੀ ਕੋਲ ਖਲੋਤੀ ਹੋਈ ਹੈ ਜਦੋਂ ਇਹ ਘਟਨਾ ਵਾਪਰਦੀ ਹੈ। ਤਾਂ ਉਹ ਕਹਿਣ ਲੱਗੇ ਵੀ ਤੁਸੀਂ ਮੈਨੂੰ ਗੁਰੂ ਦੇ ਲੜ ਲਾਇਆ ਸੀ ਤੇ ਇਹ ਪਰਿਵਾਰ ਤੋਂ ਪਹਿਲਾਂ ਮੇਰੇ ਲਈ ਗੁਰੂ ਹੈ, ਇਸ ਕਰਕੇ ਮੈਂ ਤੁਹਾਡੇ ਨਾਲ ਜਾਣਾ ਹੈ। ਤਾਂ ਆਖਦੇ ਨੇ ਇਹਦੀ ਘਰ ਵਾਲੀ ਨੂੰ ਹਲੇ ਵਿਆਹ ਕੇ ਆਇਆ ਕੁਝ ਹੀ ਸਮਾਂ ਹੋਇਆ ਏ, ਉਹ ਵੀ ਕਹਿਣ ਲੱਗੀ, ਸੱਸ ਸਹੁਰਾ ਕਹਿਣ ਲੱਗੇ ਵੀ ਜੇ ਤੂੰ ਨਾਲ ਹੀ ਜਾਣਾ ਸੀ ਫਿਰ ਸਾਡੀ ਧੀ ਨੂੰ ਵਿਆਹ ਕੇ ਕਿਉਂ ਲੈ ਕੇ ਆਇਆ? ਉਹ ਕਹਿਣ ਲੱਗੇ ਵੀ ਤੁਹਾਡੀ ਧੀ ਨੂੰ ਵਿਆਹੁਣਾ, ਤੁਸੀਂ ਮੇਰੇ ਲੜ ਲਾ ਦਿੱਤਾ, ਤੁਹਾਡਾ ਸ਼ੁਕਰ ਹੈ, ਪਰ ਤੁਹਾਡੀ ਧੀ ਦੇ ਲੜ ਲੱਗਣ ਤੋਂ ਪਹਿਲਾਂ ਮੈਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਿਆ ਹੋਇਆ। ਇਸ ਕਰਕੇ ਜੇ ਮੇਰੀ ਅਰਧਾਂਗਣੀ ਹੈ, ਜੇ ਮੇਰੀ ਪਤਨੀ ਹੈ, ਤਾਂ ਇਹ ਮੇਰਾ ਸਾਥ ਦੇਵੇ। ਤਾਂ ਪਤਨੀ ਨੇ ਉਸੇ ਸਮੇਂ ਆਖਿਆ ਵੀ ਮਾਤਾ ਪਿਤਾ ਜੀ, ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਇਹ ਯੋਗ ਸਮਝਿਆ, ਕਾਬਲ ਸਮਝਿਆ ਤੇ ਪਰਿਵਾਰਾਂ ਦਾ ਸਹਿਯੋਗ ਹੋਇਆ, ਮੈਂ ਆਪਣੇ ਪਤੀ ਦੇ ਨਾਲ ਜਾਵਾਂਗੀ।
ਹਲੇ ਵਿਆਹ ਹੋਏ ਨੂੰ ਇੱਕ ਦਿਨ ਹੋਇਆ ਹੈ। ਇਹ ਦੋਵੇਂ ਪਤੀ ਪਤਨੀ ਤਾਂ ਇਹਨਾਂ ਦਾ ਪਿਤਾ ਸਰਦਾਰ ਲੱਛਮਣ ਸਿੰਘ ਧਾਰੋਵਾਲ ਤੁਰ ਪੈਂਦੇ ਨੇ ਨਨਕਾਣਾ ਸਾਹਿਬ ਮਹੰਤਾਂ ਤੋਂ ਆਜ਼ਾਦ ਕਰਾਉਣ ਲਈ। ਤੇ ਸਮੁੱਚਾ ਜਥਾ ਜਾ ਕੇ ਨਨਕਾਣਾ ਸਾਹਿਬ ਦੀ ਧਰਤੀ ਜਾਂਦਾ ਏ। ਆਖਦੇ ਨੇ ਉੱਥੇ ਬੈਠ ਕੇ ਸਾਰੀਆਂ ਸੰਗਤਾਂ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰ ਕਰਦਿਆਂ ਹੋਇਆਂ ਗੁਰੂ ਨਾਨਕ ਸਾਹਿਬ ਦੀ ਉਹ ਮਹਾਨ ਧਰਤੀ ਜਿੱਥੇ ਗੁਰੂ ਨਾਨਕ ਸਾਹਿਬ ਦੇ ਮੁਕੱਦਸ ਚਰਨ ਪਏ ਹੋਣ, ਉਸ ਪਾਕ ਪਵਿੱਤਰ ਧਰਤੀ ਉੱਤੇ ਬੈਠ ਕੇ ਨਤਮਸਤਕ ਹੋ ਕੇ ਇਹਨਾਂ ਗੁਰਸਿੱਖ ਮਰਜੀਵਣਿਆਂ ਬੜੀ ਸ਼ਾਂਤੀ ਦੇ ਨਾਲ, ਆਰਾਮ ਦੇ ਨਾਲ ਬਾਣੀ ਦਾ ਜਾਪ ਸ਼ੁਰੂ ਕੀਤਾ। ਇਹਨਾਂ ਆਖਿਆ ਸੀ ਵੀ ਅਸੀਂ ਕੋਈ ਵੀ ਹਿੰਸਾ ਨਹੀਂ ਕਰਨੀ, ਅਸੀਂ ਬੜੀ ਸ਼ਾਂਤੀ ਦੇ ਨਾਲ ਬਾਣੀ ਪੜ੍ਹਨੀ ਹੈ। ਸਰਦਾਰ ਲੱਛਮਣ ਸਿੰਘ ਧਾਰੋਵਾਲ ਤਾਬਿਆ ਵਿੱਚ ਬੈਠੇ ਨੇ, ਹੋਰ ਸਿੱਖ ਸੰਗਤਾਂ ਜਿਹੜੀਆਂ ਉਹ ਦੁਆਲੇ ਬੈਠ ਗਈਆਂ ਨੇ, ਆਲੇ ਦੁਆਲੇ ਜਿੱਥੇ ਜਗ੍ਹਾ ਮਿਲੀ ਹੈ। ਕਹਿੰਦੇ ਚੱਲ ਰਹੇ ਪਾਠ ਦੇ ਦੌਰਾਨ ਸੰਗਤਾਂ ਦੇ ਉੱਤੇ ਗੋਲੀਆਂ ਦਾ ਮੀਂਹ ਵਰਾਇਆ ਗਿਆ, ਟੱਕੂ ਗੜਾਸੇ ਚਲਾਏ ਗਏ। ਜਿੰਨੇ ਵੀ ਸਿੱਖ ਸਨ ਸਾਰਿਆਂ ਦੀਆਂ ਸ਼ਹਾਦਤਾਂ ਹੁੰਦੀਆਂ ਨੇ ਤੇ ਸਰਦਾਰ ਲੱਛਮਣ ਸਿੰਘ ਧਾਰੋਵਾਲ ਦੇ ਵੀ ਕਾਫੀ ਫੱਟ ਮਾਰੇ ਗਏ ਨੇ, ਕੇਸਾਂ ਤੋਂ ਫੜ ਕੇ ਘੜੀਸਿਆ ਗਿਆ ਹੈ। ਤੇ ਨਨਕਾਣਾ ਸਾਹਿਬ ਦੇ ਬਾਹਰ ਇੱਕ ਜੰਡ ਹੈ ਤੇ ਉਹਦੇ ਨਾਲ ਲਮਕਾ ਕੇ ਇਹਨਾਂ ਨੂੰ ਨਾ ਅੱਗ ਲਾ ਕੇ ਸਾੜ ਦਿੱਤਾ ਹੈ ਤੇ ਸ਼ਹੀਦ ਕਰ ਦਿੱਤਾ ਗਿਆ ਹੈ। ਬੜੇ ਕਸ਼ਟ ਸਹਿੰਦਿਆਂ ਹੋਇਆਂ ਇਹਨਾਂ ਸਿੰਘਾਂ ਦੀਆਂ ਸ਼ਹਾਦਤਾਂ ਹੁੰਦੀਆਂ ਨੇ। ਤੇ ਜਦੋਂ ਅਸੀਂ ਅਰਦਾਸ ਤੇ ਇਹਨਾਂ ਬੋਲਾਂ ਨੂੰ ਪੜ੍ਹਦੇ ਹਾਂ ਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚੜਖੜੀਆਂ ਤੇ ਚੜੇ ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਦ ਅਸੀਂ ਪੜ੍ਹਦੇ ਹਾਂ ਜਿਨ੍ਹਾਂ ਗੁਰਧਾਮਾਂ ਨੂੰ ਵਿਛੋੜਿਆ ਗਿਆ ਹੈ ਤਿਨਾਂ ਦੀ ਸੇਵਾ ਸੰਭਾਲ ਉਹਦੀ ਦਾਤ ਮੰਗਦੇ ਅਸੀਂ ਗੁਰੂ ਪਾਤਸ਼ਾਹ ਦੇ ਕੋਲੋਂ। ਆਖਦੇ ਨੇ ਜਦੋਂ ਟਕੂਏ ਗੜਾਸੇ ਚੱਲੇ, ਗੋਲੀਆਂ ਚੱਲੀਆਂ, ਉਹ ਸਿੰਘ ਜੋ ਬੜੀ ਸ਼ਾਂਤਮਈ ਬੈਠ ਕੇ ਉਸ ਪਾਵਨ ਬਾਣੀ ਦੇ ਵਿੱਚ ਸੁਰਤ ਜੋੜ ਕੇ ਬਾਣੀ ਪੜ੍ਹ ਰਹੀ ਸੀ, ਉਸ ਬਾਣੀ ਪੜ੍ਹਦੀ ਹੋਈ ਸੰਗਤ ਤੇ ਅੰਨਾ ਤਸ਼ੱਦਦ ਕੀਤਾ ਗਿਆ ਤੇ ਇਸ ਦੌਰਾਨ ਕਹਿੰਦੇ ਇੰਨਾ ਕੁ ਲਹੂ ਵਹਿਆ ਤੇ ਅੰਦਰ ਦਰਬਾਰ ਸਾਹਿਬ ਦੀ ਪੂਰੀ ਜਿਹੜੀ ਥੱਲੇ ਥਾਂ ਹੈ ਨਾ, ਉਹ ਲਹੂ ਦੇ ਨਾਲ ਭਰ ਚੁੱਕੀ ਹੈ ਤੇ ਗੁਰਦੁਆਰਾ ਸਾਹਿਬ ਦੀ ਦੇਹਲੀ ਟੱਪ ਕੇ ਲਹੂ ਨਾਲ ਸ਼ਹੀਦਾਂ ਦਾ ਬਾਹਰ ਜਾ ਰਿਹਾ ਹੈ। ਉਹਨਾਂ ਮਹੰਤਾਂ ਦੇ ਪਾਪਾਂ ਨੂੰ ਜਿਸ ਕਰਕੇ ਉਹ ਥਾਂ ਬਦਨਾਮ ਕਰ ਦਿੱਤੀ ਗਈ ਸੀ, ਲੋਕ ਜਾਣੋਂ ਡਰ ਰਹੇ ਸਨ, ਉਸ ਪਾਵਨ ਥਾਂ ਨੂੰ ਸ਼ਹੀਦਾਂ ਨੇ ਆਪਣੇ ਖੂਨ ਨਾਲ ਧੋਤਾ ਹੈ ਪਿਆਰਿਓ।
ਤੇ ਉਹਨਾਂ ਸ਼ਹੀਦਾਂ ਦੀ ਜਦੋਂ ਅੰਤਮ ਸੰਸਕਾਰ ਕੀਤਾ ਗਿਆ, ਉਹਨਾਂ ਸ਼ਹੀਦਾਂ ਦੇ ਅੰਤਮ ਸੰਸਕਾਰ ਦੌਰਾਨ ਇਹ ਪ੍ਰਣ ਕੀਤਾ ਗਿਆ, ਅਰਦਾਸ ਹੋਈ, ਜਦੋਂ ਪਹਿਲਾ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਆਰੰਭ ਕੀਤਾ ਗਿਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ, ਜੋ ਕਿ ਸ਼ਹੀਦਾਂ ਦੇ ਖੂਨ ਵਿੱਚੋਂ ਨਿਕਲਿਆ। ਭਾਵ ਕਿ ਇਥੋਂ ਚੰਗੇ ਪ੍ਰਚਾਰਕ ਪ੍ਰਬੰਧਕ ਬਣਾ ਕੇ ਪੈਦਾ ਕੀਤੇ ਜਾਣ ਜੋ ਜੋ ਆਪਣੀ ਕੌਮ ਦੀ ਸੇਵਾ ਕਰ ਸਕਣ, ਚੰਗੇ ਪ੍ਰਬੰਧ ਸੰਭਾਲ ਸਕਣ। ਤੇ ਐਵੇਂ ਕਰਕੇ ਅੱਜ ਦੇ ਦਿਨ ਉਹਨਾਂ ਮਹਾਨ ਸ਼ਹੀਦਾਂ ਦੀਆਂ ਸ਼ਹਾਦਤਾਂ ਹੁੰਦੀਆਂ ਨੇ ਸ਼੍ਰੀ ਨਨਕਾਣਾ ਸਾਹਿਬ ਦੀ ਧਰਤੀ ਦੇ ਉੱਤੇ।